ਸਤਿ ਸ੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ ਲੋਕਮੰਚ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਸਾਡਾ ਸਾਥ ਦਿੰਦੇ ਹੋ, ਸਾਡੇ ਨਾਲ ਕਾਲ ਦੇ ਰਾਹੀਂ, ਫੋਨ ਦੇ ਰਾਹੀਂ ਜੁੜ ਜਾਂਦੇ ਹੋ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਕਈ ਵੱਡੀਆਂ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਖਾਸ ਕਰ ਕਿਸਾਨੀ ਦੀ ਗੱਲ ਕਰਾਂਗੇ, ਟਰੈਵਲ ਏਜੰਟਾਂ ਦੀ ਗੱਲ ਕਰਾਂਗੇ, ਵਿਦੇਸ਼ ਜਾਣ ਲਈ ਨੌਜਵਾਨਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ ਉਹਦੀ ਵੀ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ। ਟਰੈਵਲ ਏਜੰਟਾਂ ਦੇ ਉੱਤੇ ਕਾਰਵਾਈ ਸ਼ੁਰੂ ਹੋ ਗਈ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਅਪਡੇਟਸ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਸੰਯੁਕਤ ਕਿਸਾਨ ਮੋਰਚੇ ਦੀ ਅੱਜ ਚੰਡੀਗੜ੍ਹ ਦੇ ਵਿੱਚ ਮੀਟਿੰਗ ਵੀ ਹੈ, ਖਨੌਰੀ ਬੈਰੀਅਰ ਦੇ ਉੱਤੇ ਕਿਸਾਨ ਮਹਾਪੰਚਾਇਤ ਵੀ ਹੈ। ਸਾਰੀਆਂ ਅਪਡੇਟਸ ਇਸ ਪ੍ਰੋਗਰਾਮ ਦੇ ਵਿੱਚ ਸਾਂਝੀਆਂ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਤਿੰਨ ਮੋਰਚੇ ਕਿਸਾਨਾਂ ਦੇ ਚੱਲ ਰਹੇ ਨੇ। ਇੱਕ ਮੋਰਚਾ ਰਤਨਪੁਰ ਲੱਗਿਆ ਹੋਇਆ ਹੈ, ਉਹਦੀ ਬਹੁਤੀ ਚਰਚਾ ਨਹੀਂ ਹੁੰਦੀ, ਤੇ ਦੋ ਮੋਰਚੇ ਸ਼ੰਭੂ ਤੇ ਖਨੌਰੀ ਬੈਰੀਅਰ ਤੇ ਨੇ, ਉੱਥੇ ਕਾਫੀ ਜਿਹੜੀ ਆ ਹਿਲਜੁਲ ਦੇਖਣ ਨੂੰ ਮਿਲਦੀ ਹੁੰਦੀ ਹੈ। ਤੇ ਖਨੌਰੀ ਬੈਰੀਅਰ ਦੇ ਉੱਤੇ ਅੱਜ ਕਿਸਾਨ ਮਹਾਪੰਚਾਇਤ ਰੱਖੀ ਗਈ ਹੈ। ਕਿਸਾਨ ਮਹਾਪੰਚਾਇਤ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨਾਂ ਦੇ ਪਹੁੰਚਣ ਦੀ ਉਮੀਦ ਹੈ, ਕਿਉਂਕਿ ਪਹਿਲਾਂ ਵੀ ਸੈਂਕੜੇ ਕਿਸਾਨ ਤਾਂ ਇਸ ਮੋਰਚੇ ਦੇ ਵਿੱਚ ਬੈਠੇ ਹੋਏ ਨੇ। ਟਰਾਲੀਆਂ, ਟਰੈਕਟਰ ਉੱਥੇ ਹੀ ਖੜੇ ਨੇ ਤੇ ਅੱਜ ਵੀ ਉਧਰ ਨੂੰ ਲੋਕ ਵਹੀਰਾਂ ਕੱਤ ਰਹੇ ਨੇ ਕਿਸਾਨ, ਤਾਂ ਜੋ ਆਪਣੀਆਂ ਮੰਗਾਂ ਮਨਵਾਈਆਂ ਜਾ ਸਕਣ। ਜਗਜੀਤ ਸਿੰਘ ਡੱਲੇਵਾਲ ਕਹਿ ਚੁੱਕੇ ਨੇ ਕਿ ਉਹ ਵੀ ਕਿਸਾਨਾਂ ਦੇ ਨਾਲ ਮੁਖਾਤਿਬ ਹੋਣਗੇ, ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ, ਆਮ ਲੋਕਾਂ ਦੇ ਨਾਲ ਵੀ ਕੋਈ ਨਾ ਕੋਈ ਸੰਦੇਸ਼ ਜਾਰੀ ਕਰਨਗੇ ਜਗਜੀਤ ਸਿੰਘ ਡੱਲੇਵਾਲ। ਹਾਲਾਂਕਿ ਉਹਨਾਂ ਦੀ ਜਿਹੜੀ ਸਿਹਤ ਆ ਉਹ ਬਹੁਤੀ ਠੀਕ ਨਹੀਂ। ਪਿੱਛੇ ਜੇ ਉਹਨਾਂ ਨੂੰ ਡ੍ਰਿਪ ਲਗਾਉਣ ਦੇ ਵਿੱਚ ਵੀ ਸਮੱਸਿਆ ਆਈ ਸੀਗੀ। ਡ੍ਰਿਪ ਲਗਾਉਣ ਦੇ ਲਈ ਡਾਕਟਰ ਆਰ-ਪਾਰ ਕਰਦੇ ਨਜ਼ਰ ਆਏ, ਪਰ ਨਾੜਾਂ ਨਹੀਂ ਲੱਭ ਰਹੀਆਂ ਸਨ, ਨਾੜਾਂ ਬਲੌਕ ਹੁੰਦੀਆਂ ਨਜ਼ਰ ਆਈਆਂ। ਕਈ ਵਾਰ ਹੁੰਦਾ ਹੈ ਕਿ ਵਾਰ-ਵਾਰ ਡ੍ਰਿਪ ਲਾਉਣ ਦੇ ਨਾਲ ਨਾੜ ਇੱਕ ਤਰ੍ਹਾਂ ਨਾਲ ਬਲੌਕ ਹੋ ਜਾਂਦੀ ਹੈ ਜਾਂ ਉਹਦੇ ਵਿੱਚ ਜਿਹੜਾ ਬਲੱਡ ਸਰਕੂਲੇਸ਼ਨ ਉਹ ਠੀਕ ਨਹੀਂ ਹੁੰਦਾ। ਕਈ ਵਾਰ ਕਹਿ ਵੀ ਦਿੰਦੇ ਨੇ ਆਮ ਭਾਸ਼ਾ 'ਚ ਵੀ ਨਾੜ ਪੈਂਚਰ ਹੋ ਗਈ ਹੈ। ਤਾਂ ਇਸ ਕਰਕੇ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਹਫ਼ਤੇ ਕੇ ਬਾਅਦ ਮੈਡੀਕਲ ਏਡ ਮਿਲੀ ਹੈ ਤੇ 79 ਕੁ ਦਿਨ ਤਕਰੀਬਨ ਹੋ ਚੁੱਕੇ ਨੇ, ਉਹਨਾਂ ਨੇ ਕੁਝ ਨਹੀਂ ਖਾਧਾ। 79 ਦਿਨ ਲਗਾ ਲਓ ਤੁਸੀਂ ਕਿ ਜੇਕਰ ਮਹੀਨਾ 30 ਦਾ 31 ਦਾ ਤਾਂ ਆਉਣ ਵਾਲੇ 10 ਕੁ ਦਿਨਾਂ ਦੇ ਵਿੱਚ 3 ਮਹੀਨੇ ਉਹਨਾਂ ਦੇ ਮਰਨ ਵਰਤ ਨੂੰ ਹੋ ਜਾਣਗੇ। ਜਗਜੀਤ ਸਿੰਘ ਡੱਲੇਵਾਲ ਪੂਰੇ ਐਕਟਿਵ ਨੇ, ਕਿਉਂਕਿ ਉਹਨਾਂ ਦੇ ਵਿੱਚ ਜੋਸ਼ ਬਹੁਤ ਆ, ਅੰਦਰੋਂ ਬੜੇ ਉਹ ਸਟਰੋਂਗ ਨੇ ਕਿ ਮੈਂ ਅੰਦੋਲਨ ਜਿੱਤਣਾ ਹੀ ਜਿੱਤਣਾ। ਹਾਲਾਂਕਿ ਡਾਕਟਰ ਕਹਿ ਚੁੱਕੇ ਨੇ ਕਿ ਉਹਨਾਂ ਦੇ ਅੰਦਰੂਨੀ ਅੰਗ ਨੇ ਉਹ ਵੀ ਪ੍ਰਭਾਵਿਤ ਹੋ ਚੁੱਕੇ ਨੇ, ਪਰ ਕਿਸਾਨ ਵੀ ਉਹਨਾਂ ਦੇ ਨਾਲ ਡਟੇ ਹੋਏ ਨੇ। ਤੇ ਦੂਜੇ ਪਾਸੇ ਅੱਜ ਖਨੌਰੀ ਦੇ ਬਾਰਡਰ ਦੇ ਉੱਤੇ, ਜਿਹੜਾ ਹਰਿਆਣੇ ਤੇ ਪੰਜਾਬ ਦਾ ਸਾਂਝਾ ਬਾਰਡਰ ਆ, ਉਹਦੇ ਤੇ ਮਹਾਪੰਚਾਇਤ ਹੋਣ ਜਾ ਰਹੀ ਹੈ। ਉਸ ਪੰਚਾਇਤ ਦੇ ਵਿੱਚ ਕੀ ਵਿਚਾਰਾਂ ਹੁੰਦੀਆਂ ਨੇ, ਕਿਵੇਂ ਦੀ ਗੱਲਬਾਤ ਹੁੰਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਤੇ ਦੂਜੇ ਪਾਸੇ ਅੱਜ ਦੇ ਦਿਨ ਹੀ ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ ਵੀ ਰੱਖੀ ਹੋਈ ਹੈ। ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਅੱਜ ਚੰਡੀਗੜ੍ਹ ਦੇ ਵਿੱਚ ਹੋਣੀ ਹੈ। ਏਕਤਾ ਲਈ ਮੀਟਿੰਗ ਰੱਖੀ ਗਈ ਹੈ। ਜਿਵੇਂ ਪਹਿਲੀਆਂ ਮੀਟਿੰਗਾਂ ਪਾਤੜਾਂ ਵਗੈਰਾ ਦੇ ਵਿੱਚ ਹੁੰਦੀਆਂ ਰਹੀਆਂ ਨੇ, ਉਸੇ ਲੜੀ ਦੇ ਤਹਿਤ ਇਹ ਮੀਟਿੰਗ ਹੈ, ਜਿਹਦੇ ਵਿੱਚ ਐਸਕੇਐਮ ਜਿਹੜਾ ਪੋਲੀਟੀਕਲ ਦੱਸਿਆ ਜਾਂਦਾ, ਜਿਹਦੇ ਵਿੱਚ ਰਾਜੇਵਾਲ ਸਾਹਿਬ ਹੋ ਗਏ, ਲੱਖੋਵਾਲ ਹੋ ਗਏ ਤੇ ਹੋਰ ਵੀ ਕਈ ਲੀਡਰ ਨਾਲ ਹੁੰਦੇ ਨੇ, ਉਹਨਾਂ ਦੇ ਨਾਲ ਇਹਨਾਂ ਧਿਰਾਂ ਦੀ ਮੀਟਿੰਗ ਹੋਣੀ ਸੀਗੀ। ਪਰ ਇਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਜਿਹੜਾ ਪੱਖ ਆ, ਧਿਰ ਆ, ਉਹ ਕਹਿੰਦੇ ਨੇ ਜੀ ਅਸੀਂ ਇਸ ਮੀਟਿੰਗ ਦਾ ਹਿੱਸਾ ਨਹੀਂ ਬਣ ਸਕਦੇ ਕਿਉਂਕਿ ਸਾਡਾ ਆਪਣਾ ਪ੍ਰੋਗਰਾਮ ਅਸੀਂ ਉਲੀਕਿਆ ਹੋਇਆ, ਅਸੀਂ ਆਪ ਮਹਾਪੰਚਾਇਤ ਰੱਖੀ ਹੋਈ ਹੈ ਤੇ ਜੇਕਰ ਅਸੀਂ ਖੁਦ ਇੱਥੋਂ ਕਿਤੇ ਚੱਲ ਗਏ, ਸਾਡੇ ਲੀਡਰ ਚੰਡੀਗੜ੍ਹ ਪਹੁੰਚ ਗਏ, ਤਾਂ ਇੱਧਰ ਮਹਾਪੰਚਾਇਤ ਦੇ ਵਿੱਚ ਕਿਸਾਨਾਂ ਨੂੰ ਸਾਂਭਣਾ ਔਖਾ ਹੋ ਜਾਏਗਾ, ਉਹਨਾਂ ਨਾਲ ਗੱਲਬਾਤ ਕੌਣ ਕਰੇਗਾ, ਕਿਉਂਕਿ ਸਾਡੇ ਸੱਦੇ ਦੇ ਉੱਤੇ ਤਾਂ ਕਿਸਾਨ ਅੱਜ ਇੱਧਰ ਆ ਰਹੇ ਨੇ। ਇਸ ਕਰਕੇ ਉਸ ਮੀਟਿੰਗ ਲਈ ਉਹਨਾਂ ਨੇ ਆਪਣਾ ਪੱਖ ਰੱਖ ਦਿੱਤਾ ਹੈ। ਸਰਵਨ ਸਿੰਘ ਪੰਧੇਰ ਕਹਿ ਚੁੱਕੇ ਨੇ ਕਿ ਉਹ ਐਸਕੇਐਮ ਦੀ ਮੀਟਿੰਗ ਦੇ ਵਿੱਚ ਜਾਣਗੇ। ਪਹਿਲਾਂ ਉਹਨਾਂ ਦਾ ਬਿਆਨ ਸੀ, ਹੁਣ ਜਾਂਦੇ ਆ ਜਾਂ ਨਹੀਂ ਜਾਂਦੇ ਬਾਅਦ ਦੀ ਗੱਲ ਹੈ। ਪਰ ਕਿਸਾਨ ਹੁਣ ਸੰਘਰਸ਼ ਕਰ ਰਹੇ ਨੇ। ਕਿਸਾਨਾਂ ਦੇ ਨਾਲ ਹੋਰ ਵੀ ਆਪਾਂ ਜੁੜੀ ਹੋਈ ਗੱਲਬਾਤ ਕਰਨੀ ਹੈ, ਉਹਨਾਂ ਦੇ ਕਰਜ਼ੇ ਦੀ ਗੱਲ ਵੀ ਕਰਨੀ ਹੈ। ਪਰ ਜਿਹੜੇ ਕਿਸਾਨ ਨੇ ਉਹ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਪਹਿਲਾ ਕਿਸਾਨ ਅੰਦੋਲਨ ਚੱਲਿਆ, ਉਹ ਵੀ ਤਕਰੀਬਨ ਕਈ ਮਹੀਨਿਆਂ ਤੱਕ ਚੱਲਦਾ ਹੋਇਆ ਨਜ਼ਰ ਆਇਆ। ਤਿੰਨ ਖੇਤੀ ਕਾਨੂੰਨ ਵਾਪਸ ਲਏ ਗਏ ਤੇ ਉਸ ਤੋਂ ਬਾਅਦ ਵਿੱਚ ਕਿਸਾਨ ਵਾਪਸ ਆ ਗਏ। ਪਰ ਕਹਿੰਦੇ ਉੱਥੇ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਗੱਲ ਨਹੀਂ ਛਿੜੀ ਸੀਗੀ। ਕਾਨੂੰਨੀ ਗਰੰਟੀ ਜੇਕਰ ਲੈ ਕੇ ਉੱਠਦੇ ਤਾਂ ਅੱਜ ਦੂਜੇ ਕਿਸਾਨ ਅੰਦੋਲਨ ਦੀ ਨੌਬਤ ਨਹੀਂ ਆਉਣੀ ਸੀ। ਕਿਸਾਨਾਂ ਦੇ ਉੱਤੇ ਪਰਚੇ ਵੀ ਹੋਏ, ਕਿਸਾਨਾਂ ਦੇ ਉੱਤੇ ਇਲਜ਼ਾਮ ਵੀ ਲੱਗੇ, ਕਿਸਾਨਾਂ ਦੇ ਉੱਤੇ ਹੋਰ ਵੀ ਕਾਰਵਾਈਆਂ ਕੀਤੀਆਂ ਗਈਆਂ, ਤਾਂ ਉਹਦਾ ਵੀ ਇਨਸਾਫ ਆ ਜਿਹੜਾ ਕਿਸਾਨ ਮੰਗਦੇ ਹੋਏ ਨਜ਼ਰ ਆ ਰਹੇ ਨੇ ਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਤਾਂ ਉਹਨਾਂ ਨੂੰ ਚਾਹੀਦੀ ਹੈ। ਫਸਲਾਂ ਦੇ ਨੁਕਸਾਨ ਦਾ ਮੁਆਵਜ਼ਾ, ਉਹਦੇ ਵਾਸਤੇ ਕੋਈ ਪਾਲਿਸੀ ਬਣੇ, ਮਜ਼ਦੂਰਾਂ ਵਾਸਤੇ ਕੋਈ ਪਾਲਿਸੀ ਬਣੇ, ਇਹਦੇ ਬਾਰੇ ਵੀ ਕਿਸਾਨ ਵਿਚਾਰਾਂ ਕਰ ਰਹੇ ਨੇ, ਇਹ ਵੀ ਮੰਗਾਂ ਉਹਨਾਂ ਨੇ ਰੱਖੀਆਂ ਹੋਈਆਂ ਨੇ। ਸੋ ਕਿਸਾਨ ਵੱਖੋ ਵੱਖਰੇ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਨੇ। ਕਈ ਇਹ ਕਹਿਣ ਲੱਗ ਪਏ ਨੇ ਕਿ ਕਿਸਾਨ ਇਕਜੁੱਟ ਨਹੀਂ ਹੈਗੇ, ਪਰ ਕਿਸਾਨ ਫਿਰ ਵੀ ਇਕਜੁੱਟ ਨੇ, ਕਿਉਂਕਿ ਮੁੱਦਾ ਉਹਨਾਂ ਕੋਲੇ ਕਿਸਾਨੀ ਦਾ ਹੈ ਤਾਂ ਵੱਖੋ ਵੱਖਰੇ ਪ੍ਰੋਗਰਾਮ ਵੀ ਉਲੀਕਦੇ ਨੇ, ਤਾਂ ਉਹ ਕਿਸਾਨਾਂ ਦੇ ਕਰਕੇ ਹੀ ਉਲੀਕੇ ਜਾਂਦੇ ਨੇ। ਹੁਣ ਜਿਵੇਂ ਅੱਜ ਐਸਕੇਐਮ ਦੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੈ, ਕਿਸਾਨ ਮਹਾਪੰਚਾਇਤ ਖਨੌਰੀ ਦੇ ਵਿੱਚ ਹੈ, ਕੱਲ ਵੀ ਕਿਸਾਨ ਮਹਾਪੰਚਾਇਤ ਸ਼ੰਭੂ ਬੈਰੀਅਰ ਤੇ ਹੈ, ਪਰਸੋਂ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਹੈ। ਸਾਰੇ ਪ੍ਰੋਗਰਾਮ ਉਲੀਕੇ ਹੋਏ ਨੇ। ਸਰਵਨ ਸਿੰਘ ਪੰਧੇਰ ਕਹਿ ਚੁੱਕੇ ਨੇ ਕਿ ਜੇਕਰ ਉਸ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ ਜਿਹੜੀ ਕੇਂਦਰ ਦੇ ਨਾਲ ਆ, ਅੱਗੇ ਕੋਈ ਗੱਲਬਾਤ ਨਹੀਂ ਵੱਧਦੀ, ਤਾਂ ਅਸੀਂ 25 ਤਰੀਕ ਨੂੰ ਫੇਰ 25 ਫਰਵਰੀ ਨੂੰ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਦਿੱਲੀ ਵੱਲ ਕੂਚ ਕੀਤਾ ਜਾ ਸਕੇ। ਪਰ ਇੱਥੇ ਪੰਧੇਰ ਸਾਹਿਬ ਨੂੰ ਇੱਕ ਪਾਲਿਸੀ ਆਪਣੀ ਬਦਲਣ ਦੀ ਲੋੜ ਪਏਗੀ ਕਿ ਕਿਸਾਨ 101 ਨਾ ਹੋਣ, ਵੱਧ ਤੋਂ ਵੱਧ ਕਿਸਾਨ ਜਾਣ, ਕਿਉਂਕਿ 101 ਕਿਸਾਨ ਨਿਹੱਥੇ ਅਗਲੇ ਜਿਹੜੇ ਸੁਰੱਖਿਆ ਬਲ ਨੇ ਉਹਨਾਂ ਦੇ ਸਾਹਮਣੇ ਕੁਝ ਵੀ ਨਹੀਂ ਕਰ ਸਕਦੇ, ਉਹਨਾਂ ਦੇ ਨਾਲ ਕੋਈ ਵੀ ਵਿਚਾਰ ਵਟਾਂਦਰੇ ਤੋਂ ਬਿਨਾਂ ਕੋਈ ਗੱਲ ਬਣਦੀ ਨਹੀਂ ਹੈ। ਤਾਂ ਇਸ ਕਰਕੇ ਉਹਨਾਂ ਨੂੰ ਚਾਹੀਦਾ ਹੈ ਕਿ ਘੱਟੋ ਘੱਟ ਵੱਧ ਤੋਂ ਵੱਧ ਜਿਹੜੇ ਜਥੇ ਉਹ ਜਾਣ, ਤਾਂ ਕਿਤੇ ਜਾ ਕੇ ਇਹਨਾਂ ਬੈਰੀਕੇਡਸ ਨੂੰ ਹਟਾਇਆ ਜਾ ਸਕਦਾ ਹੈ। ਕਾਰਨ ਇਹ ਹੈ ਕਿ ਬੈਰੀਕੇਡਿੰਗ ਕੋਈ ਆਮ ਨਹੀਂ ਹੈਗੀ। ਪਹਿਲਾਂ ਪੱਥਰ ਦੀਆਂ ਸਲੈਬਸ, ਉਹਦੇ ਉੱਤੇ ਵੀ ਲੋਹੇ ਦੇ ਫਰੇਮ, ਉਹਦੇ ਉੱਤੇ ਜਾਲੀਆਂ, ਫਿਰ ਟੀਨ ਸ਼ੈੱਡ, ਸਾਰਾ ਕੁਝ ਪੁਖਤਾ ਇੰਤਜ਼ਾਮ ਹਰਿਆਣਾ ਸਰਕਾਰ ਨੇ ਕੀਤੇ ਹੋਏ ਨੇ। ਇਸ ਕਰਕੇ ਉਹਨਾਂ ਨੂੰ ਲੰਘਣਾ ਬੜਾ ਮੁਸ਼ਕਿਲ ਆ, ਦਿੱਲੀ ਚ ਐਂਟਰ ਹੋਣਾ ਬੜਾ ਮੁਸ਼ਕਿਲ ਹੈ। ਇੱਕ ਜ਼ਿਲ੍ਹਾ ਲੰਘ ਜਾਓਗੇ, ਦੂਜੇ ਜ਼ਿਲ੍ਹੇ ਦੇ ਵਿੱਚ ਫੇਰ ਉਸੇ ਤਰ੍ਹਾਂ ਹੀ ਹਾਲਾਤ ਹੋ ਜਾਣਗੇ, ਜਾਣਾ ਮੁਸ਼ਕਿਲ ਹੋ ਚੁੱਕਿਆ ਹੈ।
ਸੋ ਇਸ ਕਰਕੇ ਇਹ ਜਿਹੜੀਆਂ ਪੰਚਾਇਤਾਂ ਨੇ, ਮਹਾਪੰਚਾਇਤਾਂ ਨੇ, ਇਹ ਹੋ ਰਹੀਆਂ ਨੇ, ਇਹਨਾਂ ਦੇ ਵਿੱਚ ਵਿਚਾਰਾਂ ਹੋਣੀਆਂ ਨੇ। ਕੀ ਵਿਚਾਰਾਂ ਹੁੰਦੀਆਂ ਨੇ, ਕੌਣ ਕਿਸ ਤਰ੍ਹਾਂ ਦੇ ਨਾਲ ਅੱਗੇ ਵੱਧਦਾ ਹੈ, ਇਹ ਦੇਖਣ ਵਾਲੀ ਗੱਲ ਹੈ। ਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਕਰਜ਼ੇ ਦੀ, ਕਿਸਾਨਾਂ ਦਾ ਕਰਜ਼ਾ ਹੈ, ਕਿਸਾਨ ਕਹਿੰਦੇ ਨੇ ਜੀ ਕਰਜ਼ਾ ਮਾਫ ਕੀਤਾ ਜਾਵੇ। ਕਈ ਕਹਿੰਦੇ ਨੇ ਜੀ ਕਿਸਾਨ ਕਰਜ਼ਾ ਲੈ ਲੈਂਦੇ ਨੇ, ਬਾਕੀ ਵੀ ਫਿਰ ਕਰਜ਼ਾ ਲੈਂਦੇ ਨੇ, ਉਹਨਾਂ ਦਾ ਵੀ ਮਾਫ ਹੋਵੇ, ਕਿਸਾਨਾਂ ਦਾ ਕਰਜ਼ਾ ਕਿਉਂ ਮਾਫ ਕੀਤਾ ਜਾਵੇ? ਕਈ ਵਾਰ ਹੁੰਦਾ ਕਿ ਕਿਸਾਨ ਮਜਬੂਰੀ ਦੇ ਵਿੱਚ ਕਰਜ਼ਾ ਲੈਂਦਾ ਹੈ ਕਿ ਕੋਈ ਉਹਨੂੰ ਖੇਤੀਬਾੜੀ ਦਾ ਕੋਈ ਸੰਦ ਖਰੀਦਣਾ ਹੈ, ਵਹੀਕਲ ਖਰੀਦਣਾ ਹੈ, ਜਾਂ ਫਿਰ ਇਸ ਤੋਂ ਇਲਾਵਾ ਖੇਤੀ ਵਾਸਤੇ ਕੋਈ ਬੀਜ, ਖਾਦਾਂ, ਰੇਹਾਂ ਦਾ ਪ੍ਰਬੰਧ ਕਰਨਾ ਹੈ। ਤਾਂ ਕਈ ਵਾਰ ਫਸਲ ਮਾੜੀ ਨਿਕਲਦੀ ਆ ਤਾਂ ਉਹਦਾ ਜਿਹੜਾ ਭਰਪਾਈ ਆ, ਖਮਿਆਜ਼ਾ ਹੈ, ਉਹ ਭੁਗਤਣਾ ਪੈਂਦਾ, ਤਾਂ ਉਹਦੇ ਵਾਸਤੇ ਕਰਜ਼ਾ ਲੈਣਾ ਪੈਂਦਾ ਹੈ। ਪਰ ਕਰਜ਼ਾ ਹੁਣ ਇੱਕ ਰਿਪੋਰਟ ਦੇ ਮੁਤਾਬਕ, ਅੰਕੜਿਆਂ ਦੇ ਮੁਤਾਬਕ ਹਰ ਕਿਸਾਨ ਪਰਿਵਾਰ ਦੇ ਉੱਤੇ 2 ਲੱਖ ਤੋਂ ਵੱਧ ਦਾ ਹੈ। ਪਿੱਛੇ ਜੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਜਦੋਂ ਸਰਕਾਰ ਸੀਗੀ ਤਾਂ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਗਿਆ, ਕਿਸਾਨਾਂ ਦੇ ਕਰਜ਼ੇ ਦੇ ਮਾਫੀ ਦੇ ਪ੍ਰਮਾਣ ਪੱਤਰ ਵੰਡੇ ਗਏ, ਤਾਂ ਉਦੋਂ ਵੀ ਸਵਾਲ ਖੜੇ ਹੋਏ ਕਿ ਸਾਰਿਆਂ ਦਾ ਨਹੀਂ ਹੋਇਆ, ਕੁਝ ਕੁ ਦਾ ਹੀ ਮਾਫ ਹੋਇਆ। ਤੇ ਇਸ ਕਰਕੇ ਕਰਜ਼ੇ ਨੂੰ ਲੈ ਕੇ ਹਮੇਸ਼ਾ ਸਵਾਲ ਖੜੇ ਹੁੰਦੇ ਨੇ। ਤੇ ਹੁਣ ਵੀ ਕਿਸਾਨਾਂ ਦੇ ਕਰਜ਼ੇ ਨੂੰ ਲੈ ਕੇ ਸਵਾਲ ਖੜੇ ਹੋਏ ਨੇ ਲੋਕ ਸਭਾ ਦੇ ਵਿੱਚ। ਲੋਕ ਸਭਾ ਦੇ ਵਿੱਚ ਕੇਂਦਰੀ ਕਿਸਾਨ ਭਲਾਈ ਤੇ ਖੇਤੀਬਾੜੀ ਦੇ ਨਾਲ ਸੰਬੰਧਿਤ ਮੰਤਰੀ ਨੇ, ਰਾਜ ਮੰਤਰੀ ਨੇ ਰਾਮਨਾਥ ਠਾਕੁਰ, ਉਹਨਾਂ ਨੇ ਜਵਾਬ ਦਿੱਤਾ ਹੈ। ਸਵਾਲ ਕੀਤਾ ਸੀਗਾ ਰਚਨਾ ਬੈਨਰਜੀ ਨੇ, ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਇਹ ਸਵਾਲ ਖੜਾ ਕੀਤਾ ਸੀਗਾ ਕਿ ਕਿੰਨਾ ਕੁ ਕਿਸਾਨਾਂ ਸਿਰ ਕਰਜ਼ਾ ਹੈ, ਕਿੰਨਾ ਕੁ ਬੋਝ ਆ। ਤਾਂ ਫਿਰ ਰਾਮਨਾਥ ਠਾਕੁਰ ਹੋਰਾਂ ਨੇ ਉਹ ਅੰਕੜੇ ਦਿੱਤੇ ਨੇ ਜਿਹਦੇ ਵਿੱਚ ਪੰਜਾਬ ਦੇ ਕਿਸਾਨਾਂ ਦੇ ਸਿਰ, ਯਾਨੀ ਕਿ ਪਰਿਵਾਰਾਂ ਦੇ ਸਿਰ, ਚਾਹੇ ਉਹ ਕਿਸੇ ਵੀ ਤਰ੍ਹਾਂ ਉਹਨਾਂ ਨੇ ਕਰਜ਼ਾ ਲਿਆ, ਤਾਂ 2 ਲੱਖ ਤੋਂ ਵੱਧ ਪ੍ਰਤੀ ਪਰਿਵਾਰ ਬਣਦਾ ਹੈ ਪੰਜਾਬ ਦੇ ਵਿੱਚ। ਇਸ ਤੋਂ ਇਲਾਵਾ ਕੇਰਲਾ ਦੇ ਵਿੱਚ 2,42,000 ਦਾ ਔਸਤਨ ਕਰਜ਼ਾ ਪ੍ਰਤੀ ਪਰਿਵਾਰ ਹੈ। ਇਸੇ ਤਰ੍ਹਾਂ ਆਂਧਰਾ ਪ੍ਰਦੇਸ਼ ਦੇ ਵਿੱਚ ਵੀ 2,45,000 ਦਾ ਕਰਜ਼ਾ ਪ੍ਰਤੀ ਪਰਿਵਾਰ ਹੈ। ਤੇ ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਜੰਮੂ ਕਸ਼ਮੀਰ ਦੇ ਵਿੱਚ ਵੀ ਕਿਸਾਨ ਨੇ, ਉੱਥੇ ਚਾਹੇ ਜ਼ਿਆਦਾਤਰ ਖੇਤੀ ਨਹੀਂ ਹੁੰਦੀ ਪਰ ਉਹਨਾਂ ਦੇ ਬਾਗ ਨੇ ਜਾਂ ਕਿਸ ਤਰ੍ਹਾਂ ਨਾਲ ਵੀ ਆਪਣੇ ਗੁਜ਼ਾਰੇ ਜੋਗੀ ਖੇਤੀ ਜ਼ਰੂਰ ਕਰਦੇ ਨੇ, ਤਾਂ ਉਹਨਾਂ ਦੇ ਉੱਤੇ ਵੀ ਕਰਜ਼ਾ ਹੈ। 30,000 ਤੋਂ ਵੱਧ ਔਸਤਨ ਪਰਿਵਾਰ ਦੇ ਉੱਤੇ ਕਰਜ਼ਾ ਜੰਮੂ ਕਸ਼ਮੀਰ ਦੇ ਵਿੱਚ ਵੀ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ 1,83,000 ਤੱਕ ਦਾ ਕਰਜ਼ਾ ਪ੍ਰਤੀ ਪਰਿਵਾਰ ਕਿਸਾਨਾਂ ਦੇ ਉੱਤੇ ਹੈ, ਚਾਹੇ ਛੋਟੇ ਕਿਸਾਨ ਨੇ ਚਾਹੇ ਵੱਡੇ ਕਿਸਾਨ ਨੇ। ਤਾਂ ਇਹ ਔਸਤਨ ਜਿਹੜਾ ਉਹਨਾਂ ਨੇ ਅੰਕੜੇ ਦੇ ਦਿੱਤੇ ਨੇ। ਇਹਦੇ ਮੁਤਾਬਕ ਇੱਕ ਜਿਹੜੀ ਕਹਿੰਦੇ ਜੀ ਇਹ ਅੰਕੜੇ ਨੇ, ਕੌਮੀ ਸੈਂਪਲ ਸਰਵੇ ਕਰਵਾਇਆ ਗਿਆ ਸੀਗਾ 70ਵਿਆਂ ਦੇ ਦੌਰ ਦੇ ਵਿੱਚ, ਗ੍ਰਾਮੀਣ ਭਾਰਤ ਵਿੱਚ ਖੇਤੀਬਾੜੀ ਪਰਿਵਾਰਾਂ ਅਤੇ ਪਰਿਵਾਰਾਂ ਦੀ ਜ਼ਮੀਨ ਤੇ ਪਸ਼ੂ ਧਨ ਜਾਇਦਾਦ ਦੀ ਸਥਿਤੀ ਦਾ ਮੁਲਾਂਕਣ 2019, ਇਹ ਰਿਪੋਰਟ ਸੀਗੀ। ਇਹਦੇ ਮੁਤਾਬਕ ਇਹ ਅੰਕੜੇ ਨਿਕਲ ਕੇ ਸਾਹਮਣੇ ਆਏ ਨੇ ਕਿ ਪੰਜਾਬ ਦੇ ਵਿੱਚ ਹਰ ਕਿਸਾਨ ਪਰਿਵਾਰ 2 ਲੱਖ ਰੁਪਏ ਦਾ ਕਰਜ਼ਾਈ ਹੈ ਇਸ ਵੇਲੇ, ਚਾਹੇ ਉਹਨੇ ਛੋਟਾ ਲੋਨ ਲਿਆ, ਚਾਹੇ ਵੱਡਾ ਲੋਨ ਲਿਆ, ਚਾਹੇ ਉਹਨੇ ਖੇਤੀ ਵਾਸਤੇ ਲੋਨ ਲਿਆ ਜਾਂ ਕੋਈ ਘਰੇਲੂ ਜ਼ਰੂਰਤ ਵਾਸਤੇ, ਕੋਈ ਘਰ ਬਣਾਉਣ ਵਾਸਤੇ ਲੋਨ ਲਿਆ, ਤਾਂ ਕਰਜ਼ਾਈ ਜ਼ਰੂਰ ਹੈਗਾ ਕਿਸਾਨ। ਵੈਸੇ ਕਰਜ਼ਾਈ ਸਾਰੇ ਨੇ, ਲੋਕਾਂ ਨੇ ਲੋਨ ਲੈ ਕੇ ਘਰ ਬਣਾਏ ਹੋਏ ਨੇ, ਲੋਨ ਲੈ ਕੇ ਅੱਗੇ ਜਿਹੜੀਆਂ ਪ੍ਰਾਪਰਟੀਆਂ ਖਰੀਦੀਆਂ ਜਾਂਦੀਆਂ ਨੇ, ਲੋਨ ਦੇ ਉੱਤੇ ਵਹੀਕਲ ਹੁੰਦੇ ਨੇ। ਘਰ ਦੇ ਵਿੱਚ ਵੀ ਜੇਕਰ ਤੁਸੀਂ ਕੋਈ ਚੀਜ਼ ਲੈ ਕੇ ਆਉਂਦੇ ਹੋ, ਚਾਹੇ ਫਰਿੱਜ ਹੈ, ਕੂਲਰ ਹੈ, ਕੁਝ ਵੀ, ਅੱਜ ਕੱਲ੍ਹ ਇਹ ਹੋ ਗਿਆ ਕਿ ਬੰਦਾ ਫਾਈਨਾਂਸ ਕਰਾ ਲੈਂਦਾ ਹੈ ਕਿਸੇ ਵੀ ਕੰਪਨੀ ਤੋਂ, ਕਹਿੰਦੇ 0% ਦੇ ਉੱਤੇ ਉਹ ਇੰਟਰਸਟ ਦੇ ਉੱਤੇ ਫਾਈਨਾਂਸ ਹੋ ਜਾਂਦਾ। ਹਰ ਬੰਦਾ ਹੀ ਕਰਜ਼ਾਈ ਹੈ, ਪਰ ਕਿਸਾਨਾਂ ਦੇ ਮਾਮਲੇ ਦੇ ਵਿੱਚ ਇਸ ਕਰਕੇ ਜ਼ਰੂਰੀ ਹੋ ਗਿਆ ਕਿਉਂਕਿ ਕਿਸਾਨ ਜਦੋਂ ਸੰਘਰਸ਼ ਕਰ ਰਹੇ ਨੇ ਤਾਂ ਉਹਨਾਂ ਦੀ ਗੱਲ ਹਰ ਥਾਂ ਦੇ ਉੱਤੇ ਹੋ ਰਹੀ ਹੈ ਤੇ ਹੁਣ ਲੋਕ ਸਭਾ ਦੇ ਵਿੱਚ ਵੀ ਕਿਸਾਨਾਂ ਦੇ ਕਰਜ਼ਿਆਂ ਦੀ ਗੱਲ ਹੋਈ ਹੈ, ਜਿਹਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। ਤੇ ਦੂਜੇ ਪਾਸੇ ਆਪਾਂ ਗੱਲ ਕਰੀਏ ਟਰੈਵਲ ਏਜੰਟਾਂ ਦੀ, ਤਾਂ ਟਰੈਵਲ ਏਜੰਟਾਂ ਦੇ ਉੱਤੇ ਸ਼ੱਕ ਦੀ ਸੂਈ ਹੈ, ਕਿਉਂਕਿ ਜਦੋਂ ਦਾ ਡਿਪੋਰਟ ਵਾਲਾ ਮਾਮਲਾ ਸ਼ੁਰੂ ਹੋਇਆ ਉਦੋਂ ਤੋਂ ਹੀ ਕਈ ਏਜੰਟ ਸਵਾਲਾਂ ਦੇ ਘੇਰੇ ਦੇ ਵਿੱਚ ਆਏ ਨੇ, ਕਈ ਏਜੰਟਾਂ ਦੇ ਉੱਤੇ ਕਾਰਵਾਈਆਂ ਹੋਈਆਂ ਨੇ, ਕਈ ਏਜੰਟ ਨੇ ਜਿਹੜੇ ਉਹ ਕਹਿੰਦੇ ਪੁਲਿਸ ਦੀ ਪਹੁੰਚ ਤੋਂ ਅਜੇ ਵੀ ਬਾਹਰ ਨੇ। ਗ੍ਰਿਫਤਾਰੀਆਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ। ਹਰਿਆਣੇ ਦੇ ਵਿੱਚ ਵੀ ਕਾਫੀ ਸਖਤੀ ਹੁੰਦੀ ਨਜ਼ਰ ਆ ਰਹੀ ਹੈ, ਪੰਜਾਬ ਦੇ ਵਿੱਚ ਵੀ। ਤੇ ਵੈਸੇ ਕੁਝ ਕੁ ਜਿਹੜੇ ਅੰਕੜੇ ਨੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ ਕਿ ਜਿਹੜੇ ਰਜਿਸਟਰਡ ਟਰੈਵਲ ਏਜੰਟ ਨੇ, ਹੁਣ ਫੈਸਲਾ ਆਮ ਲੋਕਾਂ ਦਾ ਹੁੰਦਾ ਹੈ ਕਿ ਜਿਹੜਾ ਰਜਿਸਟਰਡ ਦੇ ਨਾਲ ਜਾ ਕੇ ਗੱਲ ਕਰਨੀ ਆ, ਉਹਨਾਂ ਤੋਂ ਕੋਈ ਗੱਲ ਕਰਵਾਉਣੀ ਆ, ਉਹਨਾਂ ਤੋਂ ਆਪਣੀ ਫਾਈਲ ਲਗਵਾਉਣੀ ਆ, ਤਾਂ ਉਹ ਜਿਹੜਾ ਮਾਮਲਾ ਹੈ, ਜੇਕਰ ਆਪਾਂ ਰਜਿਸਟਰਡ ਦੀ ਗੱਲ ਕਰੀਏ ਤਾਂ 7500 ਤੋਂ ਵੱਧ ਰਜਿਸਟਰਡ ਟਰੈਵਲ ਏਜੰਟ ਨੇ ਪੰਜਾਬ ਦੇ ਵਿੱਚ। ਨੋਟ ਕਰ ਲਓ, 7500 ਤੁਹਾਡੇ ਜ਼ਿਲ੍ਹਿਆਂ ਦੇ ਵਿੱਚ ਵੀ ਹੋ ਸਕਦੇ ਨੇ, ਜਿਨ੍ਹਾਂ ਦੇ ਕੋਲੇ ਲਾਇਸੈਂਸ ਆ, ਜਿਨ੍ਹਾਂ ਨੂੰ ਲੋਕ ਜਾਣਦੇ ਨੇ, ਪਹਿਚਾਣਦੇ ਨੇ, ਸਰਕਾਰ ਦੀ ਲਿਸਟ ਦੇ ਵਿੱਚ ਉਹ ਹੈਗੇ ਨੇ ਵੀ ਸਹੀ ਕੰਮ ਕਰਦੇ ਨੇ, 7500 ਨੇ। ਇਹਨਾਂ ਦੇ ਵਿੱਚ ਦੁਆਬੇ ਦੇ ਵਿੱਚ ਸਭ ਤੋਂ ਵੱਧ ਨੇ, ਕਿਉਂਕਿ ਜਿਹੜਾ ਦੁਆਬਾ ਹੈ ਉਹਦੇ ਲੋਕ ਜ਼ਿਆਦਾ ਬਾਹਰ ਜਾਂਦੇ ਨੇ, ਜਿਹਦੇ ਵਿੱਚ ਨਵਾਂ ਸ਼ਹਿਰ ਵੀ ਆ ਜਾਂਦਾ, ਜਲੰਧਰ, ਕਪੂਰਥਲਾ ਤੇ ਇਹ ਸਾਰੇ ਆ ਜਾਂਦੇ ਨੇ। ਇਹਦੇ ਵਿੱਚ 2000 ਏਜੰਟ ਨੇ ਜਿਹੜੇ ਕੰਮ ਕਰ ਰਹੇ ਨੇ ਤੇ 1200 ਏਜੰਟ ਨੇ ਜਿਹੜੇ ਉਹ ਜਲੰਧਰ ਦੇ ਵਿੱਚ ਨੇ, ਹੁਸ਼ਿਆਰਪੁਰ ਦੇ ਵਿੱਚ 262 ਏਜੰਟ ਨੇ, ਕਪੂਰਥਲਾ ਦੇ ਵਿੱਚ 334 ਨੇ, ਨਵਾਂ ਸ਼ਹਿਰ ਦੇ ਵਿੱਚ 227 ਨੇ। ਇਹ ਲੀਗਲ ਸਹੀ ਤਰੀਕੇ ਨਾਲ ਕੰਮ ਕਰਨ ਵਾਲੇ ਏਜੰਟ ਨੇ, ਇਹਨਾਂ ਦੇ ਥਰੂ ਜਾਇਆ ਜਾਵੇ ਤਾਂ ਤੁਹਾਡਾ ਜਿਹੜਾ ਮਸਲਾ ਹੈ ਉਹ ਸਹੀ ਤਰੀਕੇ ਨਾਲ ਹੱਲ ਹੋਏਗਾ। ਵੈਸੇ ਗੀਤ ਗੂਤ ਵੀ ਤੁਸੀਂ ਬੜੇ ਸੁਣੇ ਨੇ ਕਿ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਹਨਾ, ਉਹ ਮਤਲਬ ਇੱਕ ਉਤਸ਼ਾਹਿਤ ਕਰਨ ਵਾਲੀ ਗੱਲ ਆ ਡੰਕੀ ਨੂੰ। ਉਹਨਾਂ ਗੀਤਾਂ ਦੇ ਤੁਸੀਂ ਚੱਕਰ ਦੇ ਵਿੱਚ ਨਾ ਪਿਆ ਕਰੋ। ਗੈਰ ਕਾਨੂੰਨੀ ਤਰੀਕੇ ਨਾਲ ਤੁਸੀਂ ਕਿਤੇ ਵੀ ਜਾਓਗੇ, ਕਿਸੇ ਵੀ ਦੇਸ਼ ਦੇ ਵਿੱਚ ਜਾਓਗੇ, ਅੱਜ ਨਹੀਂ ਕੱਲ੍ਹ ਨਹੀਂ, ਮਹੀਨੇ ਨਹੀਂ, ਸਾਲ ਨਹੀਂ, ਤਾਂ ਤੁਹਾਡੇ ਉੱਤੇ ਕਾਰਵਾਈ ਹੋਣੀ ਹੀ ਹੋਣੀ ਹੈ। ਹੁਣ ਅਮਰੀਕਾ ਨੇ ਡਿਪੋਰਟ ਕੀਤਾ, ਵੱਡੀ ਗਿਣਤੀ ਦੇ ਵਿੱਚ ਹੋਰ ਵੀ ਡਿਪੋਰਟ ਕੀਤਾ ਜਾਣਾ। ਉਹਨਾਂ ਦਾ ਡਿਟੈਂਸ਼ਨ ਜਿਹੜਾ ਸੈਂਟਰ ਬਣਿਆ ਹੋਇਆ ਉਹਦੇ ਵਿੱਚ ਬਹੁਤ ਗਿਣਤੀ 'ਚ ਪ੍ਰਵਾਸੀਆਂ ਨੂੰ ਰੱਖਿਆ ਗਿਆ, ਜਿਹਦੇ ਵਿੱਚ ਕਈ ਭਾਰਤੀ ਵੀ ਨੇ, ਉਹਨਾਂ ਨੂੰ ਹੌਲੀ-ਹੌਲੀ ਕਰਕੇ ਵਾਪਸ ਭੇਜਿਆ ਜਾਣਾ ਹੈ। ਤਾਂ ਇਸ ਕਰਕੇ ਇਹ ਸਵਾਲ ਨੇ। ਪਰ ਹੁਣ ਯੂਕੇ ਨੇ ਵੀ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਨੇ। ਯੂਕੇ ਯਾਨੀ ਕਿ ਬਰਤਾਨੀਆ ਦੇ ਵਿੱਚ ਵੀ ਤੁਸੀਂ ਜੇਕਰ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਏ ਹੋ, ਪੱਕੇ ਹੋਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਤੁਹਾਨੂੰ ਉੱਥੇ ਜੇਕਰ ਫੜਿਆ ਗਿਆ ਤਾਂ ਤੁਹਾਡੇ ਤੇ ਕਾਰਵਾਈ ਹੋ ਜਾਣੀ ਆ। ਛਾਪੇਮਾਰੀਆਂ ਲਗਾਤਾਰ ਚੱਲ ਰਹੀਆਂ ਨੇ, ਪਹਿਲਾਂ ਤੋਂ ਹੀ ਐਕਟਿਵ ਹੋਇਆ ਪਿਆ ਸਾਰਾ ਮਾਮਲਾ। ਵੈਸੇ ਡਿਪੋਰਟ ਕਰਨ ਦੇ ਮਾਮਲੇ ਪਹਿਲਾਂ ਵੀ ਆਉਂਦੇ ਸੀਗੇ, ਡਿਪੋਰਟ ਹੁੰਦੇ ਸੀਗੇ ਲੋਕ, ਪਰ ਮੀਡੀਆ ਦੇ ਵਿੱਚ ਇੰਨੀ ਚਰਚਾ ਨਹੀਂ ਸੀ ਆਉਂਦੀ ਜਿੰਨੀ ਟਰੰਪ ਨੇ ਛੇੜ ਦਿੱਤੀ ਹੈ, ਕਿਉਂਕਿ ਟਰੰਪ ਨੇ ਸਹੁੰ ਚੁੱਕੀ ਤਾਂ ਨਾਲ ਹੀ ਕਹਿਤਾ ਕਿ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹਨਾਂ ਦੇ ਉੱਤੇ ਕਾਰਵਾਈਆਂ ਕਰਾਂਗੇ, ਉਹਨਾਂ ਨੂੰ ਉਹਨਾਂ ਦੇ ਦੇਸ਼ਾਂ ਦੇ ਵਿੱਚ ਵਾਪਸ ਭੇਜਿਆ ਜਾਏਗਾ। ਤਾਂ ਅਜਿਹਾ ਦੁਬਾਰਾ ਹੁੰਦਾ ਨਜ਼ਰ ਆ ਰਿਹਾ। ਟਰੰਪ ਦਾ ਫੈਸਲਾ ਜਿਹੜਾ ਹੈ ਉਹ ਇਨ ਬਿਨ ਲਾਗੂ ਹੁੰਦਾ ਵੀ ਦਿਖਾਈ ਦੇ ਰਿਹਾ ਹੈ। ਇਸ ਕਰਕੇ ਹੁਣ ਜਿਹੜੀ ਹੈ ਡਿਪੋਰਟੇਸ਼ਨ ਦੀ ਗੱਲ ਆ, ਉਹ ਲਗਾਤਾਰ ਸੁਰਖੀਆਂ ਦੇ ਵਿੱਚ ਵੀ ਰਹਿੰਦੀ ਹੈ। ਡਿਪੋਰਟੇਸ਼ਨ ਦੀ ਤਲਵਾਰ ਕਈਆਂ ਦੇ ਉੱਤੇ ਲਮਕੀ ਹੋਈ ਆ ਤੇ ਅਜੇ ਵੀ ਲੋਕ ਆਰ-ਪਾਰ ਕਰਦੇ ਨਜ਼ਰ ਆ ਰਹੇ ਨੇ, ਪਰ ਜਿਨ੍ਹਾਂ ਨੂੰ ਡਿਟੇਨ ਕਰ ਲਿਆ ਗਿਆ ਉਹਨਾਂ ਦਾ ਤਾਂ ਸੁਭਾਵਿਕ ਹੈ ਕਿ ਉਹਨਾਂ ਨੂੰ ਵਾਪਸ ਭੇਜਿਆ ਜਾਣਾ। ਇਸ ਕਰਕੇ ਤੁਸੀਂ ਜਦੋਂ ਵੀ ਜਾਣਾ ਹੈ, ਵਿਦੇਸ਼ ਦਾ ਰੁਖ ਕਰਨਾ ਹੈ, ਉਦੋਂ ਲੀਗਲ ਜਾਂ ਸਹੀ ਤਰੀਕੇ ਨਾਲ ਜਾਓ, ਕਿਉਂਕਿ ਕਈ ਟਰੈਵਲ ਏਜੰਟ ਨੇ, ਜਿਵੇਂ ਤੁਹਾਨੂੰ ਦੁਆਬੇ ਵਾਲਿਆਂ ਦੀ ਸੂਚੀ ਦੱਸੀ ਆ, ਤਾਂ ਇਹਨਾਂ ਦੇ ਜੇਕਰ ਤੁਸੀਂ ਰਾਹੀਂ ਜਾਂਦੇ ਹੋ ਤਾਂ ਤੁਹਾਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈ ਸਕਦਾ, ਕਿਉਂਕਿ ਇਹਨਾਂ ਦਾ ਰਿਕਾਰਡ, ਇਹਨਾਂ ਦਾ ਲਾਇਸੈਂਸ ਬਣਿਆ ਹੁੰਦਾ ਹੈ, ਸਰਕਾਰ ਦੇ ਕੋਲ ਸਾਰਾ ਇਹਨਾਂ ਦਾ ਡੇਟਾ ਹੁੰਦਾ। ਇਸ ਕਰਕੇ ਇਹ ਲੋਕ ਤੁਹਾਡੇ ਨਾਲ ਕਦੇ ਵੀ ਭੁੱਲ ਕੇ ਵੀ ਕੋਈ ਗਲਤੀ ਨਹੀਂ ਕਰਨਗੇ, ਤੁਹਾਨੂੰ ਗੁੰਮਰਾਹ ਨਹੀਂ ਕਰਨਗੇ, ਕਿਉਂਕਿ ਇਹਨਾਂ ਦਾ ਆਪਣਾ ਜਿਹੜਾ ਰੁਜ਼ਗਾਰ ਆ ਬੜਾ ਸਾਫ਼ ਸੁਥਰਾ ਹੁੰਦਾ ਹੈ ਸਰਕਾਰ ਦੇ ਅੰਕੜਿਆਂ ਦੇ ਮੁਤਾਬਕ। ਇਸ ਕਰਕੇ ਉਧਰ ਨੂੰ ਜਦੋਂ ਤੁਸੀਂ ਵੱਧਦੇ ਹੋ ਤਾਂ ਉਸ ਹਿਸਾਬ ਦੇ ਨਾਲ ਜਾਣਾ ਚਾਹੀਦਾ ਹੈ। ਹੁਣ ਆਪਾਂ ਕੱਲ੍ਹ ਪਰਸੋਂ ਵੀ ਚਰਚਾ ਕੀਤੀ ਸੀਗੀ ਕਿ ਇੱਕ ਨੌਜਵਾਨ ਜਿਹੜਾ ਸੀ ਰਾਹ ਦੇ ਵਿੱਚ ਹੀ ਦਿਲ ਦਾ ਦੌਰਾ ਪੈ ਗਿਆ, ਅਮਰੀਕਾ ਪਹੁੰਚਣ ਤੋਂ ਪਹਿਲਾਂ ਹੀ ਉਹਦੀ ਜਾਨ ਚਲੀ ਗਈ। 6 ਭੈਣਾਂ ਦਾ ਭਰਾ ਦੱਸਿਆ ਜਾਂਦਾ ਸੀਗਾ, ਉਧਰ ਅੰਮ੍ਰਿਤਸਰ ਵਾਲੇ ਪਾਸੇ ਦਾ। ਤੇ ਇੱਕ ਹੋਰ ਨੌਜਵਾਨ ਆ ਮੋਹਾਲੀ ਦਾ ਸ਼ਾਇਦ, ਉਹ ਫਸ ਚੁੱਕਿਆ ਹੈ। ਉਹਨੇ ਕਿਸੇ ਤੋਂ ਵੀਜ਼ਾ ਲਵਾਇਆ ਸੀਗਾ, 30 ਲੱਖ 'ਚ ਗੱਲ ਹੋਈ ਸੀਗੀ ਤੇ ਉਹ ਮੈਕਸੀਕੋ ਦੇ ਵਿੱਚ ਫਸਿਆ ਹੋਇਆ ਹੈ। ਤੇ ਹੁਣ ਜਿਹੜੇ ਏਜੰਟ ਨੇ ਕਹਿੰਦੇ ਪਰਿਵਾਰ ਨੂੰ ਧਮਕੀਆਂ ਦੇ ਰਹੇ ਨੇ, ਉਹਨੂੰ ਧਮਕੀਆਂ ਦੇ ਰਹੇ ਨੇ ਵੀ ਭਾਈ ਤੈਨੂੰ ਮਾਰ ਦਿਆਂਗੇ, ਨਹੀਂ ਤਾਂ 25 ਲੱਖ ਰੁਪਈਆ ਹੋਰ ਲੈ ਕੇ ਆ। ਪਰਿਵਾਰ ਨਾਲ ਉਹਨੇ ਫੋਨ ਦੇ ਉੱਤੇ ਗੱਲ ਕੀਤੀ ਤਾਂ ਪਰਿਵਾਰ ਤੱਕ ਇਹ ਖੁਲਾਸਾ ਹੋਇਆ ਕਿ ਉਹ ਤਾਂ ਅਮਰੀਕਾ ਪਹੁੰਚੇ ਨਹੀਂ, ਮੈਕਸੀਕੋ ਦੇ ਵਿੱਚ ਹੀ ਫਸਿਆ ਹੋਇਆ ਹੈ। ਤਾਂ ਇਹ ਵੀ ਹੁਣ ਤੁਸੀਂ ਦੇਖੋ ਕਿ ਆਪਸ ਦੇ ਵਿੱਚ ਜਿਹੜੇ ਰਿਸ਼ਤੇ ਕੱਢ ਲਏ ਜਾਂਦੇ ਨੇ, ਆਪਸ ਦੇ ਵਿੱਚ ਨਜ਼ਦੀਕੀਆਂ ਵੱਧ ਜਾਂਦੀਆਂ ਨੇ, ਉਹਦਾ ਖਮਿਆਜ਼ਾ ਭੁਗਤ ਰਿਹਾ ਹੈ ਪਰਿਵਾਰ। ਕਿਤੇ ਗੱਲਬਾਤ ਦੇ ਵਿੱਚ ਕਿਸੇ ਨੂੰ ਪਤਾ ਲੱਗਿਆ ਕਿ ਕੋਈ ਬੰਦਾ ਜੀ ਵਿਦੇਸ਼ ਭੇਜਦਾ ਹੈ ਤੇ ਉਹ ਅੱਗੇ ਜਾਣ ਪਛਾਣ ਨਿਕਲੀ ਜੀ, ਉਹ ਘਰੇ ਆਉਣ ਜਾਣ ਹੋ ਗਿਆ, ਤਾਂ ਗੱਲਾਂ ਬਾਤਾਂ ਹੋਈਆਂ, ਕੋਈ ਲੇਡੀ ਵੀ ਸਵਾਲਾਂ ਦੇ ਘੇਰੇ ਦੇ ਵਿੱਚ। ਹਾਲਾਂਕਿ ਇੱਕ ਔਰਤ ਸਣੇ 3 ਜਣਿਆਂ ਦੇ ਉੱਤੇ ਮਾਮਲਾ ਦਰਜ ਹੋਇਆ, ਗ੍ਰਿਫਤਾਰੀ ਲਈ ਛਾਪੇਮਾਰੀ ਚੱਲ ਰਹੀ ਹੈ ਜਿਨ੍ਹਾਂ ਨੇ ਇਸ ਨੌਜਵਾਨ ਨੂੰ ਬਾਹਰ ਭੇਜਿਆ ਸੀਗਾ। ਤੇ ਹੋਰ ਵੀ ਕਹਿੰਦੇ ਕਈ ਨੌਜਵਾਨ ਉਹਦੇ ਨਾਲ ਫਸੇ ਹੋਏ ਨੇ ਮੈਕਸੀਕੋ ਦੇ ਵਿੱਚ ਹੀ, ਨਾ ਤਾਂ ਅੱਗੇ ਜਾਣ ਜੋਗੇ ਨਾ ਪਿੱਛੇ ਮੁੜਨ ਜੋਗੇ। ਤੇ ਹੁਣ ਜੇ ਉਹ ਗ੍ਰਿਫਤਾਰ ਹੁੰਦੇ ਨੇ ਤਾਂ ਡਿਪੋਰਟ ਹੀ ਹੋਣਗੇ, ਇਸ ਤੋਂ ਇਲਾਵਾ ਕੋਈ ਚਾਰਾ ਉਹਨਾਂ ਵਾਸਤੇ ਨਹੀਂ ਰਹਿ ਜਾਏਗਾ। 30 ਲੱਖ ਵੀ ਕਿਸ਼ਤਾਂ ਦੇ ਵਿੱਚ ਦਿੱਤਾ। ਬਲਟਾਣਾ ਦੇ ਵਿੱਚ ਮੋਹਾਲੀ ਦੇ ਨੇੜੇ ਇੱਕ ਆਪਣਾ ਘਰ ਸੀਗਾ, ਘਰ ਤੱਕ ਵੇਚ ਦਿੱਤਾ ਕਿ ਬੇਟੇ ਨੂੰ ਬਾਹਰ ਭੇਜ ਦਈਏ, ਪਰ ਬੇਟਾ ਉਹਨਾਂ ਦਾ ਹੁਣ ਲੇਡੀ ਦਾ ਉਹਦਾ ਫਸ ਚੁੱਕਿਆ ਤੇ ਕਿਸੇ ਮਹਿਲਾ ਮਿੱਤਰ ਨੇ ਹੀ ਕਹਿੰਦੇ ਨਜ਼ਦੀਕੀਆਂ ਵਗੈਰਾ ਵਧਾ ਕੇ ਇਹ ਜਿਹੜਾ ਟਰੈਵਲ ਏਜੰਸੀ ਦਾ ਕੰਮ-ਕੁਮ ਕਰਦੀ ਸੀ ਉਹਨੇ ਹੀ ਇਹਨਾਂ ਨੂੰ ਫਸਾ ਦਿੱਤਾ ਹੈ। ਤੇ ਹੁਣ ਪਰਿਵਾਰ ਇੱਥੇ ਚਿੰਤਤ, ਬੱਚਾ ਉੱਥੇ ਚਿੰਤਤ, ਪੈਸਾ ਚਲਾ ਗਿਆ, ਪੈਸਾ ਜਿਹੜਾ ਆਉਣਾ ਸੀ ਉਹਦੇ ਆਉਣ ਦੀ ਕੋਈ ਸੰਭਾਵਨਾ ਨਹੀਂ। ਇਸ ਕਰਕੇ ਤੁਸੀਂ ਸਮਝਿਆ ਕਰੋ, ਸੰਭਲਿਆ ਕਰੋ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ ਕਿ ਕੋਈ ਵੀ ਜਿਹੜੀ ਫਾਈਲ ਲਾਉਣੀ ਆ ਉਹ ਸਹੀ ਏਜੰਟ ਦੇ ਥਰੂ ਲਾਇਆ ਕਰੋ, ਤਾਂ ਜੋ ਆਪਾਂ ਇਹੋ ਜਿਹੀਆਂ ਚੀਜ਼ਾਂ ਤੋਂ ਬਚ ਸਕੀਏ ਜਿਹੜੀਆਂ ਅਚਾਨਕ ਸਾਡੇ ਸਿਰ ਪੈ ਜਾਂਦੀਆਂ ਨੇ। ਹਰਿਆਣੇ ਦੀ ਗੱਲ ਕਰੀਏ ਤਾਂ ਹਰਿਆਣੇ ਦੇ ਵਿੱਚ ਵੀ ਹੁਣ ਸਖਤੀ ਹੁੰਦੀ ਨਜ਼ਰ ਆ ਰਹੀ ਹੈ।
ਵਿਦੇਸ਼ ਤੋਂ ਜਿਹੜੇ ਡਿਪੋਰਟ ਹੋ ਕੇ ਆਏ ਨੇ, 33 ਨੌਜਵਾਨ ਸੀਗੇ, ਵਿੱਚ ਸ਼ਾਇਦ ਬੱਚੇ ਜਾਂ ਲੇਡੀ ਵੀ ਸੀ, ਤਾਂ ਉਹਨਾਂ 33 ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਹੁਣ ਜਿਹੜੇ ਉੱਥੋਂ ਦੇ ਸੰਬੰਧਿਤ ਵਿਭਾਗ ਦੇ ਮੰਤਰੀ ਨੇ ਜਾਂ ਵਿਭਾਗ ਆ ਇਹਦੇ ਨਾਲ, ਇਮੀਗ੍ਰੇਸ਼ਨ ਨਾਲ ਜਾਂ ਫਿਰ ਵਿਦੇਸ਼ ਦੇ ਨਾਲ, ਉਹਨਾਂ ਨੇ ਰਿਪੋਰਟਾਂ ਵਗੈਰਾ ਮੰਗ ਲਈਆਂ ਨੇ ਐਸਐਸਪੀ ਤੋਂ ਕਿ ਜਿਹੜੇ ਤੁਹਾਡੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵਾਪਸ ਪਰਤੇ ਨੌਜਵਾਨ ਨੇ, ਉਹਨਾਂ ਦੀ ਜਾਂ ਤਾਂ ਪੁੱਛਗਿੱਛ ਕਰੋ, ਉਹਨਾਂ ਤੋਂ ਪੁੱਛੋ ਕਿ ਕਿਹੜੇ ਏਜੰਟਾਂ ਨੇ ਪੁੱਛਿਆ ਸੀਗਾ, ਕਿਹੜੇ ਏਜੰਟਾਂ ਦੇ ਰਾਹੀਂ ਤੁਸੀਂ ਬਾਹਰ ਗਏ ਸੀਗੇ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਤੁਸੀਂ ਉਹਨਾਂ ਦੇ ਨਾਲ ਰਾਬਤਾ ਕਾਇਮ ਕਰੋ, ਜਿਹੜੇ ਏਜੰਟਾਂ ਦੇ ਬਾਰੇ ਉਹਨਾਂ ਨੇ ਖੁਲਾਸਾ ਕਰਤਾ ਉਹਨਾਂ ਤੇ ਸਖਤ ਕਾਰਵਾਈ ਕਰੋ। 3 ਸਾਲ ਦੇ ਵਿੱਚ ਹਰਿਆਣੇ ਦੀ ਗੱਲ ਕਰੀਏ ਤਾਂ 1492 FIRs ਹੋਈਆਂ ਨੇ, ਜਿਹੜੇ ਅੰਕੜੇ ਪੁਲਿਸ ਨੇ ਦਿੱਤੇ ਨੇ, ਡੇਟਾ ਦਿੱਤਾ, ਅਖਬਾਰਾਂ ਦੇ ਵਿੱਚ ਨਸ਼ਰ ਹੋ ਗਿਆ ਹੈ। 24 ਕਰੋੜ ਤੋਂ ਜ਼ਿਆਦਾ ਦੀ ਰਾਸ਼ੀ ਵੀ ਬਰਾਮਦ ਕੀਤੀ ਗਈ ਹੈ। ਜਿਹੜੇ ਏਜੰਟਾਂ ਨੇ ਪੈਸੇ ਲੈ ਲਏ ਸੀ ਉਹਨਾਂ ਤੋਂ ਰਿਕਵਰ ਵੀ ਕਰਵਾਏ ਗਏ ਨੇ 24 ਕਰੋੜ ਰੁਪਈਆ। ਤੇ ਜੇਕਰ 17 ਅਪ੍ਰੈਲ 2023 ਤੋਂ ਲੈ ਕੇ ਟਰੈਵਲ ਏਜੰਟਾਂ ਦੇ ਉੱਤੇ ਕਾਰਵਾਈਆਂ ਹੋ ਰਹੀਆਂ ਨੇ, ਇਹਦੇ ਲਈ ਇੱਕ SIT ਦਾ ਗਠਨ ਕੀਤਾ ਗਿਆ ਸੀਗਾ ਜਿਹੜੀ ਕਾਫੀ ਐਕਟਿਵ ਨਜ਼ਰ ਆ ਰਹੀ ਹੈ। ਗਠਨ ਤੋਂ ਬਾਅਦ 31 ਜਨਵਰੀ 2025 ਤੱਕ ਪ੍ਰਦੇਸ਼ ਦੇ ਪੂਰੇ, ਮਤਲਬ ਹਰਿਆਣੇ ਦੇ 1492 ਜਿਹੜੇ ਨੇ ਉਹ FIRs ਹੋ ਚੁੱਕੀਆਂ ਨੇ, 1222 ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਤੇ 24 ਕਰੋੜ 44 ਲੱਖ ਰੁਪਈਆ ਬਰਾਮਦ ਵੀ ਹੋ ਚੁੱਕਿਆ ਹੈ। ਤੇ ਕਹਿੰਦੇ ਭਵਿੱਖ ਦੇ ਵਿੱਚ ਵੀ ਅਸੀਂ ਕਾਰਵਾਈਆਂ ਕਰਦੇ ਰਵਾਂਗੇ। ਖੁਫੀਆ ਏਜੰਸੀਆਂ ਵੀ ਜਿਹੜੀਆਂ ਨੇ ਉਹ ਕਾਫੀ ਐਕਟਿਵ ਨੇ ਇਸ ਮਾਮਲੇ ਦੇ ਵਿੱਚ, ਤਾਂ ਜੋ ਸਹੀ ਜਿਹੜੇ ਨੇ ਉਹ ਮਾਮਲੇ ਸਾਹਮਣੇ ਆ ਸਕਣ, ਲੋਕਾਂ ਨੂੰ ਠੱਗੀ ਤੋਂ ਬਚਾਇਆ ਜਾ ਸਕੇ। ਤੇ ਇੱਕ ਇਸ ਕਰਕੇ ਵੀ ਹੁਣ ਜਾਗਰੂਕਤਾ ਫੈਲਾਈ ਜਾ ਰਹੀ ਹੈ ਕਿ ਤੁਸੀਂ ਫਰਜ਼ੀ ਟਰੈਵਲ ਏਜੰਟਾਂ ਦੇ ਰਾਹੀਂ ਵਿਦੇਸ਼ ਨਾ ਜਾਓ, ਜਦੋਂ ਤੱਕ ਤੁਸੀਂ ਕੋਈ ਆਈਲੈਟਸ ਨਹੀਂ ਕਰਦੇ, ਜਦੋਂ ਤੱਕ ਕੋਈ ਪੀਟੀਈ ਵਗੈਰਾ ਨਹੀਂ ਕਰਦੇ, ਜਾਂ ਫਿਰ ਕੋਈ ਤੁਹਾਡੇ ਕੋਲ ਉਨੀ ਕੁ ਕਾਬਲੀਅਤ ਨਹੀਂ ਹੈਗੀ ਕਿ ਤੁਸੀਂ ਵਿਦੇਸ਼ ਜਾ ਕੇ ਰੋਜ਼ਗਾਰ ਕਮਾ ਸਕਦੇ ਹੋ, ਉੱਥੇ ਆਪਣੇ ਪੁਆਇੰਟ ਪੂਰੇ ਕਰਨ ਤੋਂ ਬਾਅਦ PR ਲੈ ਸਕਦੇ ਹੋ, ਉਦੋਂ ਤੱਕ ਜਾਣ ਦਾ ਕਹਿੰਦੇ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਜਾਗਰੂਕਤਾ ਵੀ ਫੈਲਾਈ ਜਾ ਰਹੀ ਹੈ। ਤੇ ਹੁਣ ਇੱਕ ਜਾਗਰੂਕਤਾ ਫੈਲਾਉਣ ਦੀ ਜ਼ਰੂਰਤ ਉਹਨਾਂ ਲੋਕਾਂ ਨੂੰ ਵੀ ਹੈ ਜਿਹੜੇ ਸਹੀ ਤਰੀਕੇ ਨਾਲ ਵਿਦੇਸ਼ ਭੇਜਦੇ ਨੇ। ਉਹਨਾਂ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਸੈਮੀਨਾਰ ਵਗੈਰਾ ਆਰਗੇਨਾਈਜ਼ ਕਰਨ, ਲੋਕਾਂ ਨੂੰ ਮੀਡੀਆ ਦੇ ਵਿੱਚ ਆ ਕੇ ਦੱਸਣ ਵੀ ਭਾਈ ਸਹੀ ਤਰੀਕੇ ਨਾਲ ਇਦਾਂ ਜਾਇਆ ਜਾਂਦਾ ਹੈ। ਹੁਣ ਤੁਸੀਂ ਸੋਚ ਕੇ ਦੇਖੋ ਕਿ ਕਹਿ ਦਿੰਦੇ ਨੇ ਕਈ ਲੋਕ ਕਿ ਵੀਜ਼ਾ ਲੱਗਣ ਤੋਂ ਬਾਅਦ ਤੁਸੀਂ ਪੈਸੇ ਦੇ ਦਿਓ, ਵੀਜ਼ਾ ਆ ਜਾਊਗਾ ਫਿਰ ਪੈਸੇ ਦੇ ਦਿਓ, ਸਾਰੀ ਫੀਸ ਵੀਜ਼ਾ ਲੱਗਣ ਤੋਂ ਬਾਅਦ। ਪਰ ਉਹਦੇ ਵਿੱਚ ਕਈ ਵਾਰ ਕੀ ਹੁੰਦਾ ਕਿ ਤੁਹਾਡਾ ਪਾਸਪੋਰਟ, ਤੁਹਾਡੇ ਡਾਕੂਮੈਂਟ, ਬੈਂਕ ਡਿਟੇਲ, ਉਹ ਸਾਰਾ ਕੁਝ ਚੈੱਕ ਵਗੈਰਾ ਵੀ ਲਾਏ ਹੁੰਦੇ ਨੇ, ਤੁਸੀਂ ਉਹ ਪਹਿਲਾਂ ਹੀ ਉਹਨਾਂ ਕੋਲੇ ਪਹੁੰਚਿਆ ਹੁੰਦਾ, ਤੁਸੀਂ ਆਪਣਾ ਸਾਰਾ ਕੁਝ ਉਹਨਾਂ ਨੂੰ ਸਪੁਰਦ ਕਰ ਚੁੱਕੇ ਹੋ, ਦੇਣਾ ਤਾਂ ਕੈਸ਼ ਦੇਣਾ ਹੈ। ਇਸ ਕਰਕੇ ਇਹ ਗੱਲ ਤਾਂ ਭੁੱਲ ਜਾਓ ਕਿ ਜਿਹੜਾ ਤੁਹਾਨੂੰ ਕਹਿੰਦਾ ਕਿ ਵੀਜ਼ਾ ਜਿਹੜਾ ਉਹ ਆਉਣ ਤੋਂ ਬਾਅਦ ਪੈਸੇ ਦੇਣੇ ਆ, ਤੁਸੀਂ ਪਹਿਲਾਂ ਆਪਣੇ ਸਾਰੇ ਰਾਗਾ ਜਿਹੜੀ ਉਹਨਾਂ ਦੇ ਹੱਥ ਦੇ ਵਿੱਚ ਦੇ ਚੁੱਕੇ ਹੋ, ਤਾਂ ਉਹ ਕਿਸੇ ਵੀ ਵੇਲੇ ਤੁਹਾਡੇ ਤੇ ਕੋਈ ਵੀ ਐਕਸ਼ਨ ਕਰ ਸਕਦੇ ਨੇ, ਤੁਹਾਡੇ ਪੈਸਿਆਂ ਨਾਲ ਵੀ ਕੋਈ ਗੱਲਬਾਤ ਹੋ ਸਕਦੀ ਹੈ, ਤੁਹਾਡੇ ਡਾਕੂਮੈਂਟ ਨਾ ਮੋੜਨ, ਫਿਰ ਕੀ ਕਰ ਲੋਗੇ, ਫਿਰ ਕਾਨੂੰਨੀ ਕਾਰਵਾਈਆਂ ਦਾ ਸਾਹਮਣਾ ਕਰਨਾ ਪਏਗਾ। ਇਸ ਕਰਕੇ ਇਹ ਸਾਰਾ ਕੁਝ ਚੱਲ ਰਿਹਾ ਹੈ।
ਰਿਪੋਰਟ ਤਲਬ ਕੀਤੀ ਗਈ ਹੈ ਹਰਿਆਣਾ ਸਰਕਾਰ ਵੱਲੋਂ ਐਸਪੀ ਤੋਂ, ਐਸਪੀ ਤੇ ਜਿਹੜੇ ਵੱਡੇ ਸੀਨੀਅਰ ਅਧਿਕਾਰੀ ਨੇ ਉਹਨਾਂ ਤੋਂ, ਕਿ ਤੁਸੀਂ ਸਾਰੀ ਡਿਟੇਲ ਸਾਡੇ ਨਾਲ ਸਾਂਝੀ ਕਰੋ, ਕਿਉਂਕਿ ਕਾਰਨ ਇਹ ਹੈ ਕਿ 33 ਦੇ ਕਰੀਬ ਜਿਹੜੇ ਲੋਕ ਪਰਤੇ ਨੇ, ਉਹ 33 ਜੇਕਰ ਵਿਦੇਸ਼ ਗਏ ਸੀਗੇ, ਗੈਰ ਕਾਨੂੰਨੀ ਤਰੀਕੇ ਨਾਲ ਗਏ ਸੀ, ਤਾਂ 33 ਨੇ ਟਰੈਵਲ ਏਜੰਟਾਂ ਨਾਲ ਸੰਪਰਕ ਕੀਤਾ ਹੋਵੇਗਾ, ਕਿਉਂਕਿ ਆਪ ਤਾਂ ਕਿਸੇ ਨੂੰ ਰਾਹ ਪਤਾ ਨਹੀਂ ਕਿ ਬੰਦਾ ਇੱਥੋਂ ਤੁਰਿਆ ਤੇ ਸ਼ਾਮ ਨੂੰ ਬਾਰਡਰ ਕ੍ਰਾਸ ਕਰ ਜਾਏਗਾ। ਅਜਿਹਾ ਨਹੀਂ ਹੈ, ਕਈ ਕਈ ਮਹੀਨੇ ਲੱਗਦੇ ਨੇ ਤੇ ਅੱਗੇ ਰਾਹ ਦਸੇਰੇ ਬੜੇ ਹੁੰਦੇ ਨੇ। ਜਿਹੜੇ ਅੱਗੇ ਏਜੰਟਾਂ ਨਾਲ ਮਿਲੇ ਹੁੰਦੇ ਨੇ, ਉਹ ਤੁਹਾਨੂੰ ਅੱਗੇ ਅੱਗੇ ਦੱਸਦੇ ਨੇ ਫਲਾਣੇ ਜੰਗਲ ਚੋਂ ਕੱਢ ਕੇ ਉੱਧਰ ਨੂੰ ਜਾਣਾ, ਇੱਧਰ ਨੂੰ ਜਾਣਾ। ਤਾਂ ਇਸ ਕਰਕੇ ਇਹ ਜਿਹੜਾ ਸਾਰਾ ਮਾਮਲਾ, ਇਹਦੇ ਉੱਤੇ ਹੁਣ ਚਰਚਾਵਾਂ ਚੱਲ ਪਈਆਂ ਨੇ ਕਿ ਕਿਵੇਂ ਆਪਾਂ ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਣਾ ਹੈ, ਤੇ ਜਾਣਾ ਚਾਹੀਦਾ ਵੀ ਆ। ਵਿਦੇਸ਼ ਦੇ ਵਿੱਚ ਰੁਜ਼ਗਾਰ ਦੇ ਮੌਕੇ ਨੇ, ਪਰ ਸਹੀ ਤਰੀਕੇ ਨਾਲ ਜਿਹੜੇ ਜਾਓਗੇ ਤਾਂ ਫਿਰ ਉਹ ਸਹੀ ਤਰੀਕੇ ਨਾਲ ਰਹੋਗੇ, ਕਮਾਉਣ ਦੇ ਵੀ ਤੁਹਾਨੂੰ ਸਾਧਨ ਨੇ ਜਿਹੜੇ ਉਹ ਸਹੀ ਤਰੀਕੇ ਨਾਲ ਹੀ ਉੱਥੇ ਮਿਲ ਜਾਣਗੇ। ਕਿਉਂਕਿ ਅੰਦੋਲਨ ਆ ਜਿਹੜਾ ਕਿਸਾਨਾਂ ਦਾ, ਉਹ ਵੀ ਕਿਸਾਨ ਵੀ ਪਿੱਛੇ ਜੇ ਇਹਨਾਂ ਦੇ ਹੱਕ ਦੇ ਵਿੱਚ ਆ ਗਏ ਸੀ, ਕਿਸੇ ਨੇ ਪੈਸੇ ਪੂਸੇ ਦੱਬ ਲਏ ਸੀਗੇ, ਪੈਸੇ ਨਹੀਂ ਵਾਪਸ ਮੁੜੇ, ਜਾਂ ਫਿਰ ਉਹ ਬੱਚਾ ਉੱਥੇ ਜਾ ਕੇ ਜੀ ਨਹੀਂ ਲਾਇਆ, ਵਾਪਸ ਪਰਤ ਆਇਆ, ਤਾਂ ਉਦੋਂ ਵੀ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ ਸੀਗਾ। ਇਸ ਕਰਕੇ ਮੁੱਦੇ ਬੜੇ ਨੇ ਪੰਜਾਬ ਦੇ ਵੀ, ਹਰਿਆਣੇ ਦੇ ਵੀ। ਇਸ ਕਰਕੇ ਤੁਸੀਂ ਜਦੋਂ ਵੀ ਕਿਤੇ ਵਿਦੇਸ਼ ਜਾਣਾ ਹੈ ਤਾਂ ਉਦੋਂ ਸਹੀ ਤਰੀਕੇ ਨਾਲ ਜਾਓ, ਤਾਂ ਜੋ ਤੁਹਾਡਾ ਪਰਿਵਾਰ ਵੀ ਚਿੰਤਾ ਦੇ ਵਿੱਚ ਨਾ ਰਵੇ, ਤੁਸੀਂ ਵੀ ਉੱਥੇ ਜਾ ਕੇ ਚਿੰਤਾ ਦੇ ਵਿੱਚ ਨਾ ਰਹੋ। ਤੇ ਜਿਹੜੇ ਲੋਕ ਡਿਪੋਰਟ ਹੋ ਰਹੇ ਨੇ, ਉਹਨਾਂ ਨੂੰ ਦੂਜਿਆਂ ਨੂੰ ਵੀ ਜਾਗਰੂਕ ਕਰਨਾ ਚਾਹੀਦਾ ਹੈ। ਤੇ ਇੱਕ ਜਿਹੜਾ ਡੰਕੀ ਲਾਉਣ ਵਾਲਿਆਂ ਦਾ ਕੰਮ ਆ, ਉਹਨਾਂ ਨੂੰ ਸੋਚਣਾ ਚਾਹੀਦਾ ਪਰਿਵਾਰਾਂ ਨੂੰ ਕਿ ਤੁਸੀਂ ਆਪਣੇ ਬੱਚੇ ਨੂੰ ਘੰਟਾ ਅੱਧਾ ਘੰਟਾ ਵੀ ਆਪਣੀਆਂ ਅੱਖਾਂ ਤੋਂ ਓਹਲੇ ਨਹੀਂ ਕਰਦੇ। ਸਕੂਲ ਦੀ ਵੈਨ ਲੇਟ ਹੋ ਜੇ ਤਾਂ ਤੁਸੀਂ ਬੱਚੇ ਲਈ ਪੂਰਾ ਤਰਲੋ ਮੱਛੀ ਹੋ ਜਾਂਦੇ ਹੋ ਕਿ ਅੱਜ ਬੱਚਾ ਸਾਡਾ ਘਰ ਨਹੀਂ ਪਹੁੰਚਿਆ। ਤੁਹਾਡਾ ਬੱਚਾ ਸ਼ਾਮ ਨੂੰ ਖੇਡਣ ਗਿਆ ਤਾਂ ਤੁਹਾਨੂੰ ਲੱਗਦਾ ਹੈ ਕਿ ਬੱਚਾ ਕਿਤੇ ਦੂਰ ਨਾ ਚਲਾ ਜਾਵੇ, ਘਰ ਦੇ ਨੇੜੇ ਰਹੇ। ਸ਼ਾਮ ਨੂੰ ਬੱਚਾ ਕਿਤੇ ਦੋਸਤਾਂ ਨਾਲ ਮਾਰਕੀਟ ਚਲਾ ਗਿਆ, ਕਿਤੇ ਚਲਾ ਗਿਆ, ਤਾਂ ਫਿਰ ਫੋਨ ਤੇ ਫੋਨ ਖੜਕਦੇ ਨੇ, ਕਦੋਂ ਆਏਗਾ, ਕਦੋਂ ਆਏਗਾ। ਤੇ ਜਦੋਂ ਵਿਦੇਸ਼ ਭੇਜਣਾ ਹੈ, ਗੈਰ ਕਾਨੂੰਨੀ ਤਰੀਕੇ ਨਾਲ ਭੇਜਣਾ ਹੈ, ਤਾਂ ਅਸੀਂ ਨਿਸ਼ਚਿੰਤ ਹੋ ਜਾਂਦੇ ਹਾਂ ਵੀ ਯਾਰ ਕੋਈ ਨਹੀਂ, ਉੱਥੇ ਪਹੁੰਚ ਹੀ ਜਾਣਾ ਹੈ। ਬਹੁਤ ਹਾਲਾਤ ਖਰਾਬ ਨੇ ਰਸਤੇ ਦੇ ਵਿੱਚ, ਜਿਵੇਂ ਨਦੀਆਂ ਨਾਲੇ ਪਾਰ ਕਰਨੇ ਨੇ, ਜੰਗਲਾਂ ਦੇ ਵਿੱਚੋਂ ਲੰਘਣਾ ਹੈ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਨੇ। ਤਾਂ ਇਸ ਕਰਕੇ ਬਚਾਅ ਜ਼ਰੂਰ ਆਪਣਾ ਕਰਿਆ ਕਰੋ, ਬੱਚਿਆਂ ਦਾ ਬਚਾਅ ਵੀ ਬਹੁਤ ਜ਼ਰੂਰੀ ਹੈ। ਸੋ ਇਹ ਅਪਡੇਟਸ ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੀਆਂ ਕਰਦੇ ਰਹਿੰਦੇ ਹਾਂ ਤੇ ਇਸ ਕਰਕੇ ਕਰਦੇ ਹਾਂ ਤੇ ਨਾਲ ਜੁੜਦੇ ਹੋ। ਤੇ ਹੁਣ ਜਿਹੜੀਆਂ ਕਾਰਵਾਈਆਂ ਹੋ ਰਹੀਆਂ, ਪੰਜਾਬ ਦੇ ਵਿੱਚ ਵੀ ਟਰੈਵਲ ਏਜੰਟਾਂ ਦੇ ਉੱਤੇ ਕਾਰਵਾਈਆਂ ਹੋ ਰਹੀਆਂ ਨੇ, ਤੇ ਅਸੀਂ ਵੀ ਆਪਣੇ ਇਸ ਮੰਚ ਤੋਂ ਜਿਹੜਾ ਤੁਹਾਨੂੰ ਲਗਾਤਾਰ ਅਪਡੇਟਸ ਦਿੰਦੇ ਰਹਿੰਦੇ ਹਾਂ। ਤੇ ਹੁਣ ਜਿਵੇਂ ਕਿਸਾਨੀ ਅੰਦੋਲਨ ਚੱਲ ਰਿਹਾ, ਕਿਸਾਨਾਂ ਦੀਆਂ ਅਪਡੇਟਸ ਵੀ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਾਂਗੇ। ਅੱਜ ਤੁਸੀਂ ਖਨੌਰੀ ਬੈਰੀਅਰ ਤੋਂ ਸਾਡੀ ਸਾਰੀ ਅਪਡੇਟ ਦੇਖਣੀ ਹੈ। ਖਨੌਰੀ ਬੈਰੀਅਰ ਤੋਂ ਤੁਹਾਡੇ ਲਈ ਅਸੀਂ ਸਾਰੀ ਅਪਡੇਟ ਦੇਣੀ ਹੈ, ਕਿਉਂਕਿ ਸਾਡੀਆਂ ਟੀਮਾਂ ਖਨੌਰੀ ਬੈਰੀਅਰ ਦੇ ਉੱਤੇ ਪਹੁੰਚ ਚੁੱਕੀਆਂ ਨੇ। ਜੋ ਡੱਲੇਵਾਲ ਸਾਹਿਬ ਦਾ ਬਿਆਨ ਹੋਵੇਗਾ, ਪਹਿਲ ਦੇ ਆਧਾਰ ਦੇ ਉੱਤੇ ਤੁਹਾਨੂੰ ਸੁਣਾਵਾਂਗੇ ਕੀ ਉੱਥੇ ਕਿਸਾਨ ਕਹਿੰਦੇ ਨੇ, ਕਿਹੋ ਜਿਹੀਆਂ ਤਿਆਰੀਆਂ ਨੇ। ਤੇ ਦੂਜੇ ਪਾਸੇ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਅੱਜ ਮੀਟਿੰਗ ਚੱਲ ਰਹੀ ਹੈ, ਉਸ ਮੀਟਿੰਗ ਦੇ ਵਿੱਚੋਂ ਕੀ ਅਪਡੇਟ ਆਉਂਦੀ ਹੈ, ਉਹਦੇ ਵਾਸਤੇ ਵੀ ਅਸੀਂ ਤਿਆਰ ਬਰ ਤਿਆਰ ਹਾਂ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਵਾਸਤੇ। ਤੁਸੀਂ ਲੋਕਮੰਚ ਪ੍ਰੋਗਰਾਮ ਨੂੰ ਦੇਖਦੇ ਹੋ, ਸੁਣਦੇ ਹੋ, ਪਿਆਰ ਕਰਦੇ ਹੋ ਤੇ ਇਹਦੇ ਵਿੱਚ ਆਪਣੇ ਮੁੱਦੇ ਵੀ ਸਾਡੇ ਨਾਲ ਸਾਂਝੇ ਕਰਿਆ ਕਰੋ। ਕੱਲ੍ਹ ਵੀ ਇਸੇ ਤਰ੍ਹਾਂ ਇਸੇ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਤੇ ਚਰਚਾ ਕਰਾਂਗੇ। ਆਗਿਆ ਦਿਓ, ਧੰਨਵਾਦ।